ਭਜੀ ਮੇਰਾ ਨਾਮ ਅਮੀਤ ਕੁਮਾਰ ਜੇ ਤੇ ਆਪਣੀ ਦੁਕਾਨ ਦਾ ਨਾਮ ਹੈ ਜੀ ਬਿਆਸਕੀਤੀ ਸਟੋਰ ਤੇ ਅੱਜ ਜਦੋਂ ਦੁਕਾਨ ਆਪਣੀ ਭਜੀ ਇੱਥੇ ਪੈਣਦੀ ਆ ਬਾਈਪਾਸ ਪੈਂਦਾ ਕੋ ਕ੍ਰਿਸਟਲ ਫਾਰਮ ਦੇ ਲਾਗੇ ਬਬਰੀ ਅੱਡਾ ਪੈਣਾ ਤੇ ਅੱਜ ਜਦੋਂ ਸਵੇਰੇ ਆ ਕੇ ਮੈਂ ਤਾਲੇ ਖੋਲ ਕੇ ਦੇਖਿਆ ਆ ਤੇ ਤਾਲੇ ਨੋਰਮਲੀ ਤਾਲਿਆਂ ਨੂੰ ਕੁਝ ਨਹੀਂ ਹੋਇਆ ਤਾਂ ਇਹ ਤਾਲੇ ਖੋਲੇ ਆ ਤਾਲੇ ਖੋਲ ਕੇ ਜਦੋਂ ਅੰਦਰ ਐਂਟਰੀ ਕੀਤੀ ਤੇ ਸਾਹਮਣੇ ਜਦੋਂ ਖਾਨੇ ਦੇਖੇ ਤੇ ਪੂਰੀ ਚੰਗੀ ਤੇ ਸਾਰੇ ਖਾਲੀ ਹੋਏ ਇਥੇ ਇਹ ਤੇ ਜਦੋਂ ਸਾਹਮਣੇ ਦੇਖਿਆ ਫਿਰ ਮੈਨੂੰ ਚਲਕ ਹੋਈ ਆ ਵੀ ਹਾਂ ਵੀ ਚੋਰੀ ਹੋਈ ਆ ਅੰਦਰ ਤੇ ਫਿਰ ਹੌਲੀ ਹੌਲੀ ਜਦੋਂ ਅੰਦਰ ਜਾ ਕੇ ਦੇਖਿਆ ਤੇ ਹੌਲੀ ਹੌਲੀ ਚੀਜ਼ਾਂ ਦਾ ਪਤਾ ਲੱਗਾ ਵੀ ਕਿਹੜੀ-ਕਿਹੜੀ ਚੀਜ਼ਾਂ ਆਪਣੀਆਂ ਗਾਇਬ ਹੋਈਆਂ ਨੇ ਤੇ ਪਿੱਛੋਂ ਦੀ ਦੀਵਾਰ ਪਾੜ ਕੇ 9 ਇੰਚੀ ਪੜਦਾ ਸੀ ਭਾਜੀ ਗੰਦ ਦਾ ਤੇ ਉਹ ਵੀ ਪਾੜ ਕੇ ਤੇ ਉੱਥੋਂ ਦੀ ਪਿੱਛੋਂ ਦੀ ਐਂਟਰ ਹੋਈ ਆ ਤੇ 4 ਇੰਚ ਵੀ ਪੜਦਾ ਹੁੰਦਾ ਤਾਂ ਵੀ ਮੰਨੇ ਜਾਣਾ ਚੰਗੀ ਦੀ ਨਾਲ ਅਗਲੇ ਕਿ ਕੇਹ ਚੀਜ਼ ਦਾ ਕੋਈ ਡਰ ਨਹੀਂ ਉਹਨਾਂ ਨੂੰ ਆਪਣੇ ਤਸੱਲੀ ਨਾਲ ਅਗਲੇ ਉਹ ਪਾੜ ਕੇ ਗੰਦ 9 ਇੰਚੀ ਦੀ ਫੇਰ ਅੰਦਰ ਐਂਟਰ ਹੋਇਆ ਇਕੱਲੀ- ਇਕੱਲੀ ਚੀਜ਼ ਉਹਨਾਂ ਨੇ ਪ੍ਰਿੰਟ ਵੇਖ ਕੇ ਜਿਨ੍ਹਾਂ ਚ ਜਿਆਦਾ ਪ੍ਰਿੰਟ ਜਿਆਦਾ ਸੀ ਉਹ ਚੀਜ਼ਾਂ ਲੈ ਕੇ ਗਏ ਆ ਦੂਜੀਆਂ ਛੋਟੇ ਜਿਹੜੇ ਪ੍ਰਿੰਟ ਸੀ ਉਹਨਾਂ ਦੇ ਰਹਿਣਤੀ ਆ ਉਹਨਾਂ ਨੇ ਤਕਰੀਬਨ ਉਹ ਤਾਂ ਸਾਰੀ ਖਾਲੀ ਕਰ ਗਏ ਭਾਜੀ ਖੰਨੇ ਤੇ ਨੁਕਸਾਨ ਤੇ ਕਾਫੀ ਹੋ ਗਿਆ ਭਾਜੀ ਐਲਈਡੀ ਸੀ ਤੇ ਕੈਮਰੇ ਲਵਾਣ ਦੀ ਸੋਚੀ ਐਲਈਡੀ ਲਾਈ ਦੀ ਤੇ ਉਹ ਵੀ ਲੈ ਕੇ ਸਿਲੰਡਰ ਹੀ ਇੱਕ ਆਪਣੇ ਨੂੰ ਯੂਜ਼ ਕਰਨ ਲਈ ਰੱਖਿਆ ਆਪਣੇ ਚਾਹ ਪਾਣੀ ਲਈ ਉਹ ਵੀ ਲੈ ਕੇ ਤੇ ਗੱਲੇ ਜੀ ਕੈਸ਼ ਪਈ ਪਰਚੀਆਂ ਪੁੱਟੀਆਂ ਗੱਲੇ 'ਚ ਹੁੰਦੀਆਂ ਹੁੰਦੀਆਂ ਜਾਂ 1500 ਰੁਪਏ ਉਹ ਰੱਖਿਆ ਤਾਂ ਇਹ ਤੇ ਦਵਾਈਆਂ ਦਾ ਜਿਆਦਾ ਮੇਨ ਨੁਕਸਾਨ ਦਵਾਈਆਂ ਦਾ ਹਟਾ ਕਿਉਂਕਿ ਦਵਾਈਆਂ ਬਹੁਤ ਮਹਿੰਗੀਆਂ ਨੇ ਆਪਣੀ ਕੋਸਲੀ ਨੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਫੜਿਆ ਜਾਏ ਕਿ ਤਾਂ ਕਿ ਜੋ ਮੇਰੇ ਨਾਲ ਹੋਇਆ ਗਾਂ ਕਿ ਹੋਰ ਨਾ ਨਾ ਹੋਏ ਤੇ ਮੈਨੂੰ ਵੀ ਇਨਸਾਫ ਮਿਲ ਜੇ ਪਿਛਲੇ ਪਾਸੇ ਭਾਜੀ ਖਾਲੀ ਆ ਆਪਣੇ ਨਾਲ ਪੈਲੀਆਂ ਆ ਤੇ ਉਹ ਪਿਛਲੇ ਪਾਸੇ ਖਲੋ ਕੇ ਉਹਨਾਂ ਨੇ ਤੋੜੀ ਆ ਆਏ ਪਤਾ ਨਹੀਂ ਕਾਹਦੇ ਤੇ ਆ ਮੇਕਰ ਜਿੰਨਾ ਤੱਕ ਪਤਾ ਲੱਗਾ ਟੂ-ਵੀਲਰ ਤੇ ਆਏ ਆ ਕਿਉਂਕਿ ਇਹਨਾਂ ਨੇ ਪੇਟੀ ਹਾਂ ਕਿਉਂਕਿ ਜਿਹੜੀਆਂ ਬੰਦ ਬੇਟੀਆਂ ਹੀ ਨਾ ਬੰਦ ਬੇਟੀਆਂ ਨੇ ਘੱਟਾ ਤੇ ਛੁੱਟ ਗਏ ਆ ਬੋੜੇ ਖਾਲੀ ਕੀਤੇ ਆ ਖਾਦ ਵਾਲੇ ਉਹਦੇ ਵਿੱਚ ਬੋਤਲਾਂ ਪਾ ਕੇ ਨਾ ਖਾਲੀ ਘੱਟਾ ਤੇ ਛੁੱਟ ਕੇ ਬੋਤਲਾਂ ਪਾ ਕੇ ਲੈ ਗਏ ਆ ਉਹ ਤੋਂ ਚੱਕ ਹੁੰਦਾ ਵੀ ਮੋਟਰਸਾਈਕਲ ਤੇ ਆਏ ਨੇ ਤੇ ਦੋ ਤੋਂ ਤਿੰਨ ਜਾਣੇ ਹੋ ਸਕਦੇ ਨੇ ਜੇ ਹਿਸਾਬ ਨਾਲ ਇਹਨਾਂ ਨੇ ਖਾਲੀ ਕੀਤੀ ਸਵੇਰੇ ਜਦੋਂ ਆ ਕੇ ਜਦੋਂ ਆਪਾਂ ਸਵੇਰੇ ਦਿੱਲੀ ਆਈਦਾ ਆ ਦੇਲੀ ਬੀਸ ਤੇ ਜਦੋਂ ਦੁਕਾਨ ਖੋਲੀ ਆ ਉਦੋਂ ਫਿਰ ਪਤਾ ਲੱਗਾ ਆਪਾਂ ਨੂੰ ਕਿ ਚੋਰੀ ਹੋ ਗਈ ਇੱਥੇ ਸ਼ਿਕਾਇਤ ਕਰਤੀ ਆ ਜੀ ਸਾਉਬ ਨੇ ਫੋਨ ਆਇਆ ਵੀ ਆ ਲ ਕੇ ਦੇਖਦੇ ਹੁਣ ਦੇਖਦੇ ਆ ਵੀ ਬਿੱਲ ਸਾਦਾ ਕਿਉਂਕਿ ਆਪਣਾ ਸਾਰਾ ਮਾਲ ਡੀਐਸਟੀ ਤੇ ਹੁੰਦਾ ਪੱਕੇ ਭਿਲਾਦੇ ਹੁੰਦਾ ਉਹ ਸਾਦਾ ਅੰਦਾਜ਼ਾ ਲੱਗ ਜਾਊਗਾ ਆਪਣਾ ਐਸਟੀਮੇਟ ਜਿੰਨਾ ਵੀ ਆ ਸਾਦਾ ਲੱਗ ਜਾਊਗਾ ਨਵੀਂ ਨਵੀਂ ਦੁਕਾਨ ਮੇਰੇ ਵੀ ਸਾਲ ਹੋਇਆ ਜੇ ਤੇ ਹੁਣ ਨਵੀਂ ਨਵੀਂ ਦੁਕਾਨਦਾਰੀ ਆ ਜੇ ਪਹਿਲੇ ਸਾਲ ਚ ਮੈਨੂੰ ਆ ਘਾਟਾ ਪੈ ਗਿਆ ਤੇ ਆਪਾਂ ਨੇ ਫਿਰ ਬੱਚਿਆਂ ਨੂੰ ਬਾਹਰ ਹੀ ਅੱਗੇ ਗਾੜੀ-ਗਾੜੀ ਬਾਹਰ ਹੀ ਆਪਾਂ ਸੋਚਦੇ ਹਾਂ ਬਾਹਰ ਚਲੀਏ ਬਾਹਰ ਚਲੀਏ ਇੱਥੇ ਕੀ ਹੈ ਫਿਰ ਇੱਥੇ ਕੁਝ ਵੀ ਨਹੀਂ ਹੈ ਤੇ ਸਾਡੇ ਸਾਹਮਣੇ ਜੋ ਹੋਇਆ ਹੁਣ